ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਪੜਾਂਗੇ ਕਹਾਣੀ ਪਿਆਸਾ ਕਾਂ। ਜੂਨ ਦੀ ਸਖਤ ਗਰਮੀ ਦੇ ਦਿਨ ਸਨ। ਇੱਕ ਕਾਂ ਨੂੰ ਬਹੁਤ ਪਿਆਸ ਲੱਗੀ ਹੋਈ ਸੀ। ਉਹ ਪਾਣੀ ਦੀ ਭਾਲ ਵਿੱਚ ਇੱਧਰ-ਉੱਧਰ ਉੱਡਿਆ। ਉਹ ਇੱਕ ਬਾਗ ਵਿੱਚ ਪੁੱਜਾ। ਉੱਥੇ ਉਸ ਨੇ ਇੱਕ ਘੜਾ ਦੇਖਿਆ। ਘੜੇ ਵਿੱਚ ਪਾਣੀ ਬਹੁਤ ਥੋੜ੍ਹਾ ਸੀ। ਉਸ ਦੀ ਚੁੰਝ ਪਾਣੀ ਤੱਕ ਨਹੀਂ ਪਹੁੰਚ ਸਕਦੀ ਸੀ। ਉਹ ਬਹੁਤ ਉਦਾਸ ਹੋ ਗਿਆ। ਉਸਨੂੰ ਇੱਕ ਯੋਜਨਾ ਸੁੱਝੀ। ਘੜੇ ਦੇ ਕੋਲ ਕੁਝ ਕੰਕਰ ਪਏ ਸਨ। ਉਸਨੇ ਇੱਕ-ਇੱਕ ਕਰਕੇ ਕੰਕਰ ਘੜੇ ਵਿੱਚ ਸੁੱਟ ਦਿੱਤੇ। ਘੜੇ ਵਿਚਲਾ ਪਾਣੀ ਉੱਪਰ ਚੜ੍ਹ ਆਇਆ। ਉਸਨੇ ਆਪਣੀ ਪਿਆਸ ਬੁਝਾਈ ਤੇ ਉੱਡ ਗਿਆ। ਸਿੱਖਿਆ: ਜਿੱਥੇ ਚਾਹ ਉੱਥੇ ਰਾਹ।